ਉਹਨਾਂ ਨੇ ਵੀ ਆ ਕੇ ਗੱਲ ਕੀਤੀ, ਮਨਜੀਤ ਕੌਰ ਭੈਣ ਨੇ ਵੀ ਸਾਡੇ ਨਾਲ ਗੱਲ ਕੀਤੀ ਵੀ ਮੇਰੇ ਭਰਾ ਨੂੰ ਇੰਡੀਆ ਡਿਪੋਰਟ ਕਰ ਰਿਹਾ, ਵੀ ਸਾਡਾ ਰਿਸ਼ਤੇਦਾਰ ਕੋਈ ਨਹੀਂ ਇੰਡੀਆ 'ਚ, ਵੀ ਉਹ ਠੀਕ ਨਹੀਂ ਹੈਗਾ ਮੈਂਟਲੀ, ਉਹ ਕਿੱਥੇ ਜਾਊਗਾ। ਤਾਂ ਅਸੀਂ ਭੈਣ ਨੂੰ ਕਿਹਾ ਸੀ ਵੀ ਕੋਈ ਨਾ ਭੈਣੇ ਤੂੰ ਫਿਕਰ ਨਾ ਕਰ, ਸਾਡਾ ਭਰਾ ਵਾ, ਵੀ ਸਾਡੇ ਕੋਲੇ ਰਹੂਗਾ ਆ ਕੇ ਉਹ। ਤੇ ਉਹ ਦਿਨ ਵੀਰੇ ਹੁਣੀ ਵੀ ਆ ਕੇ ਗਏ, ਜਵਾਈ ਵੀਰੇ ਹੁਣੀ, ਇਹਨਾਂ ਨੇ ਵੀ ਗੱਲ ਕੀਤੀ। ਇਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਇੱਕ ਵਾਰੀ ਦਿੱਲੀ ਏਅਰਪੋਰਟ ਤੋਂ ਲੈ ਆਓ, ਵੀ ਸਾਡੇ ਕੋਲ ਲੈ ਕੇ ਆਉਣ ਨੂੰ ਸਮਾਂ ਨਹੀਂ, ਵੀ ਕੋਈ ਗੱਲ ਨਹੀਂ, ਅਸੀਂ ਪੂਰੀ ਸਪੋਰਟ ਕਰਾਂਗੇ, ਵੀਰਾ ਸਾਡੇ ਕੋਲ ਰਹਿ ਕੇ ਦੁਬਾਰਾ ਫੇਰ ਤੋਂ ਰਿਵਾਈਵ ਕਰ ਸਕਦਾ। ਹੁਣ 6 ਸਾਲ ਇਹ ਕਨੇਡਾ ਲਾ ਕੇ ਆਇਆ ਤੇ 6 ਸਾਲਾਂ ਦੇ ਵਿੱਚ ਤੁਸੀਂ ਦੇਖੋ ਕੀ ਹਾਲ ਕਰਤਾ ਇਹਦਾ ਕਨੇਡਾ ਨੇ। ਕਨੇਡਾ ਦੇ ਵਿੱਚ ਸਾਡੇ ਭੈਣ ਭਰਾ ਬਹੁਤ ਰੰਗੀ ਵਸਦੇ ਆ, ਬੜੀਆਂ ਤਰੱਕੀਆਂ ਕੀਤੀਆਂ ਹੋਈਆਂ, ਪਰ ਇੱਕ ਗੱਲ ਉੱਥੇ ਬਹੁਤ ਆ ਵੀ ਉੱਥੇ ਆਪਣੇ ਵੀ ਆਪਣਿਆਂ ਦਾ ਸਾਥ ਨਹੀਂ ਦੇ ਪਾਉਂਦੇ। ਉੱਥੇ ਸਭ ਤੋਂ ਵੱਡੀ ਇਕੱਲੇਪਣ ਦੀ ਬਿਮਾਰੀ ਹੈ ਜਿਹੜੀ, ਇਕੱਲੇਪਣ ਦੀ ਸਮੱਸਿਆ ਜਿਹੜੀ ਉਹ ਬਹੁਤ ਵੱਡੀ ਹੈ।
ਬਹੁਤ ਗਾਣੇ ਆ ਬਹੁਤ।
ਕਿਉਂ ਗੁਰਪ੍ਰੀਤ ਵੀਰੇ ਇਦਾਂ ਹੀ ਰਿਹਾ ਨਾ, ਇਕੱਲੇਪਣ ਨੇ ਇੱਥੇ ਤੱਕ ਲਿਆਂਦਾ ਨਾ।
ਬਹੁਤ ਬੁਰਾ। ਹਾਂਜੀ।
ਤੇ ਗੁਰਪ੍ਰੀਤ ਅੱਜ ਕਨੇਡਾ ਤੋਂ ਰੁਲਦਾ ਖੁਲਦਾ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਪਹੁੰਚਿਆ। ਇਹ ਵੀਰ ਦੀ ਆਪਦੀ ਦਾਸਤਾਵਾਂ ਇਹ ਵੀਰ ਬੋਲ ਕੇ ਵੀ ਦੱਸੂਗਾ ਵੀ ਇਹਨੇ ਕਿੱਦਾਂ ਕਿੱਦਾਂ ਦੇ ਦੁੱਖ ਹੰਢਾਏ ਆ। ਤੇ ਇਹ ਕਨੇਡਾ ਤੋਂ ਵੀਰਾ ਸਿੱਧਾ ਏਅਰਪੋਰਟ ਤੋਂ ਵੀਰੇ ਹੁਣੀ ਇੱਥੇ ਸਾਡੇ ਕੋਲ ਹੀ ਲੈ ਕੇ ਆਏ ਨੇ ਇਹਨੂੰ ਦਿੱਲੀ ਏਅਰਪੋਰਟ ਤੋਂ। ਤੇ 6 ਸਾਲ ਇਹ ਕਨੇਡਾ ਲਾ ਕੇ ਆਇਆ ਤੇ 6 ਮਹੀਨੇ ਇਹ ਹੁਣ ਕਸਟਡੀ ਦੇ ਵਿੱਚ ਲਾ ਕੇ ਆਇਆ। ਉੱਥੇ ਇਮੀਗ੍ਰੇਸ਼ਨ ਦੀ ਕੋਈ ਕਸਟਡੀ, ਹਸਪਤਾਲ 'ਚ ਇਹਨੂੰ ਰੱਖਿਆ ਹੋਇਆ ਸੀ, ਉੱਥੇ ਸ਼ੈਲਟਰ 'ਚ ਹੀ, ਤੇ ਬਹੁਤ ਬੁਰੀ ਹਾਲਤ ਸੀ। ਉਹ ਵੀਡੀਓ ਵੀ ਅਸੀਂ ਅਟੈਚ ਕੀਤੀਆਂ ਜਿਹੜੀਆਂ ਸਾਨੂੰ ਉੱਥੋਂ ਵੀਡੀਓ ਭੇਜੀਆਂ ਗਈਆਂ ਸੀ। ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ।
ਠੀਕ ਹੋ? ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਜੀ।
ਗੁਰਪ੍ਰੀਤ ਸਿੰਘ। ਮੇਰਾ ਨਾਂ ਕੀ ਆ? ਮੇਰਾ ਨਾਮ ਵੀ ਗੁਰਪ੍ਰੀਤ ਸਿੰਘ ਆ, ਆਪਾਂ ਸਰਨਾਮੀ ਆ। ਹੈਂ,
ਇਹ ਠੀਕ ਹੈ ਜੀ।
ਉੱਥੇ ਕਨੇਡਾ 'ਚ ਸੀ ਤੁਸੀਂ? ਕਿਹੜੀ ਸਿਟੀ 'ਚ ਸੀਗੇ, ਕਿਹੜੇ ਸਟੇਟ 'ਚ ਸੀ?
ਬਰੈਂਪਟਨ।
ਬਰੈਂਪਟਨ, ਇਹ ਟੋਰਾਂਟੋ 'ਚ ਪੈ ਜਾਂਦਾ।
ਹਾਂਜੀ।
ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਗਿਆ ਨੂੰ ਉੱਥੇ?
4 ਸਾਲ ਹੋ ਗਏ।
4 ਸਾਲ ਤੋਂ ਕਨੇਡਾ ਮੰਨ ਸੀ।
ਹਾਂਜੀ।
ਪਹਿਲਾਂ ਇੱਥੇ ਕਿੱਥੇ ਰਹਿੰਦੇ ਸੀ?
ਇੱਥੇ ਪਹਿਲੇ ਇੱਥੇ ਮੋਹਾਲੀ ਰਹਿੰਦਾ ਸੀ।
ਹੈਂ,
ਮੋਹਾਲੀ ਰਹਿੰਦਾ ਸੀ।
ਮੋਹਾਲੀ 4 ਫੇਸ। ਅੱਛਾ ਅੱਛਾ ਅੱਛਾ। ਕਿੰਨੇ ਭੈਣ ਭਰਾ ਹੋ ਤੁਸੀਂ?
ਤਿੰਨ ਭੈਣ ਭਰਾ।
ਭੈਣਾਂ ਕਿੰਨੀਆਂ?
ਇੱਕ ਭੈਣ ਹੈ, ਇੱਕ ਭਰਾ।
ਇੱਕ ਭਰਾ ਹੋਰ ਆ, ਉਹ ਕਿੱਥੇ ਨੇ?
ਭੈਣ ਤਾਂ ਉੱਥੇ ਹੀ ਹੈ ਕਨੇਡਾ।
ਕਨੇਡਾ ਬਰੈਂਪਟਨ ਹੀ ਆ। ਓਕੇ। ਭਰਾ
ਭਰਾ ਦਾ ਮੈਨੂੰ ਪਤਾ ਨਹੀਂ।
ਨਹੀਂ ਬਾਹਰ ਆ ਕਿ ਇੱਥੇ ਇੰਡੀਆ ਹੀ ਆ?
ਨਹੀਂ, ਇੰਡੀਆ ਹੀ ਹੈ।
ਇੰਡੀਆ ਹੀ ਆ। ਤੁਹਾਨੂੰ ਕਿਹਨੇ ਬੁਲਾਇਆ ਸੀ ਉੱਥੇ ਕਨੇਡਾ? ਭੈਣ ਨੇ ਬੁਲਾਇਆ ਸੀ?
ਭੈਣ ਨੇ।
ਅੱਛਾ, ਕਿਸ ਬੇਸ ਤੇ ਗਏ ਸੀ ਤੁਸੀਂ?
ਉਹਨੇ ਬੁਲਾਇਆ ਸੀ ਤੇ ਮੈਂ।
ਐਜ ਏ ਵਿਜ਼ਟਰ ਗਏ ਸੀ।
ਹਾਂਜੀ, ਵਿਸ਼ਵ।
ਠੀਕ ਹੈ। ਮੈਨੂੰ ਦੇਖ ਕੇ ਉਹ ਬਹੁਤ ਤਕਲੀਫ ਹੋਈ, ਬਹੁਤ ਦੁੱਖ ਹੋਇਆ ਵੀ ਤੁਸੀਂ ਉੱਥੇ ਕਿੰਨੀ ਤਕਲੀਫ 'ਚ ਰਹਿ ਰਹੇ ਸੀਗੇ, ਕਿੱਦਾਂ ਸੜਕਾਂ ਤੇ ਰੁਲਣ ਲਈ ਮਜਬੂਰ ਸੀ ਤੁਸੀਂ ਉੱਥੇ। ਇੰਨੀ ਸੋਹਣੀ ਕੰਟਰੀ ਦੇ ਵਿੱਚ, ਕਨੇਡਾ ਦੇ ਵਿੱਚ ਤੁਸੀਂ ਰਹਿ ਰਹੇ ਸੀ, ਪਰ ਤੁਹਾਡੇ ਹਾਲਾਤ ਕਿੰਨੇ ਮਾੜੇ ਹੋ ਗਏ ਸੀ ਉੱਥੇ। ਭੈਣ ਦਾ ਕੀ ਨਾਂ ਤੁਹਾਡੀ ਦਾ?
ਮਨਜੀਤ ਕੌਰ।
ਮਨਜੀਤ ਕੌਰ। ਉਹ ਚਾਹ ਕੇ ਵੀ ਵਿਚਾਰੀ ਤੁਹਾਡੀ ਮਦਦ ਨਹੀਂ ਕਰ ਪਾ ਰਹੀ ਸੀ ਉੱਥੇ, ਹੈ ਨਾ, ਕਿਉਂਕਿ ਕੰਟਰੀ ਵੀ ਇਦਾਂ ਦੀ ਆ ਉੱਥੇ।
ਕੋਈ ਨਾ ਗੁਰਪ੍ਰੀਤ, ਰੋਣਾ ਨਹੀਂ ਗਾ, ਰੋਣਾ ਨਹੀਂ ਗਾ ਵੀਰੇ, ਰੋਣਾ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਕੋਈ thank you ਨਹੀਂ ਭੈਣੇ, ਸਾਡਾ ਫਰਜ਼ ਆ। ਦੇਖੋ, ਇੱਕ ਵੀਰ ਸਾਡਾ ਹਨਾ ਕਨੇਡਾ ਤੋਂ ਆਇਆ, ਚਲੋ ਕਿਸੇ ਵਜ੍ਹਾ ਨਾਲ ਉੱਥੇ ਡਿਸਟਰਬ ਹੋ ਗਿਆ ਜਾਂ ਇਦਾਂ ਦੇ ਹਾਲਾਤਾਂ 'ਚ ਚਲਾ ਗਿਆ। ਹੁਣ ਇੱਥੇ ਆ ਕੇ ਵੀ ਫਿਰ ਉਹ ਸੜਕਾਂ ਤੇ ਰੁਲੇ, ਤੇ ਉਹ ਤਾਂ ਕੋਈ ਸਿਆਣੀ ਗੱਲ ਨਹੀਂ। ਜਦੋਂ ਸਾਨੂੰ ਪਤਾ ਲੱਗੀ ਇਹ ਗੱਲ ਤਾਂ ਫਿਰ ਅਸੀਂ ਵੀਰੇ ਉਹਨਾਂ ਨਾਲ ਵੀ ਉਦੋਂ ਗੱਲ ਕੀਤੀ ਸੀ ਵੀ ਅਸੀਂ ਪੂਰੀ ਸਪੋਰਟ ਕਰਾਂਗੇ, ਤੇ ਬਸ ਇਹੀ ਸੀ ਬੇਨਤੀ। ਉਦੋਂ ਵੀਰੇ ਉਹਨਾਂ ਨੂੰ ਵੀ ਕਿਹਾ ਸੀ ਵੀ ਦੇਖੋ, ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ ਜਿਨ੍ਹਾਂ ਨੂੰ ਕੋਈ ਹੈ ਨਹੀਂ ਪਿੱਛੇ ਨਾ ਹੈਲਪ ਕਰਨ ਵਾਲਾ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਵੀ ਅਸੀਂ ਕਿਸੇ ਉਸ ਚੀਜ਼ ਕਰਕੇ ਆਪਾਂ ਸਪੋਰਟ ਨਹੀਂ ਕਰ ਰਹੇ ਵੀ ਤੁਸੀਂ ਸਾਨੂੰ ਸੇਵਾ ਦਿਓਗੇ ਜਾਂ ਡੋਨੇਸ਼ਨ ਦਿਓਗੇ। ਤੁਸੀਂ ਵੀ ਬਿਲਕੁਲ ਇਸ ਚੀਜ਼ ਨੂੰ ਮਨ 'ਚ ਨਹੀਂ ਰੱਖਣਾ ਵੀ ਸਾਨੂੰ ਕੋਈ ਜ਼ਰੂਰਤ ਹੈ ਕਿਸੇ ਚੀਜ਼ ਦੀ, ਕਿਉਂਕਿ ਇਸ ਘਰ ਨੂੰ ਨਾ ਅਸੀਂ ਚਲਾ ਰਹੇ ਹਾਂ ਨਾ ਤੁਸੀਂ ਚਲਾ ਰਹੇ ਹੋ। ਚਲਾਉਣ ਵਾਲਾ ਤਾਂ ਅਕਾਲ ਪੁਰਖ ਵਾਹਿਗੁਰੂ ਆ, ਉਹ ਅੱਲਾਹ, ਉਹ ਰਾਮ, ਉਹ ਵਾਹਿਗੁਰੂ ਭਗਵਾਨ ਆ, ਹਨਾ। ਸਾਡੀਆਂ ਜ਼ਰੂਰਤਾਂ ਵਾਹਿਗੁਰੂ ਆਪੇ ਪੂਰੀਆਂ ਕਰੀ ਜਾਂਦੇ ਨੇ। ਤੇ ਮੈਂ ਇੱਕ ਪੁੱਛਣਾ ਚਾਹੁੰਦਾ ਵਾਂ ਤੁਹਾਨੂੰ ਵੀ ਇਹ ਹਾਲਾਤ ਬਣੇ ਕਿਉਂ?
ਜੀ, ਇਹ ਹਾਲਾਤ ਮੈਨੂੰ ਵੀ ਪਤਾ ਨਹੀਂ ਕਿਉਂ ਬਣੇ। ਇਹ ਇੱਥੇ ਆਇਆ ਸੀਗਾ, ਪਰ ਇੱਥੇ ਇਹਨੂੰ ਵਾਪਸ ਤਾਂ ਜਾਣਾ ਪੈ ਗਿਆ ਕਿਉਂਕਿ ਇੱਥੇ ਇਹਦੇ ਕੋਈ ਸਟੇਟਸ ਨਹੀਂ ਸੀ, ਨਹੀਂ ਤਾਂ ਮੈਂ ਇੱਥੇ ਹੀ ਰੱਖਣਾ ਸੀਗਾ। ਪਰ ਹੁਣ ਇਮੀਗ੍ਰੇਸ਼ਨ ਵਾਪਸ।
ਨਹੀਂ, ਇਹਦਾ ਵੀਜ਼ਾ ਜਿਹੜਾ ਲੱਗਿਆ ਸੀਗਾ, ਜਿਵੇਂ ਮਲਟੀਪਰਪਸ ਵੀਜ਼ਾ ਲੱਗਿਆ ਹੋਇਆ ਨਾ, ਵਿਜ਼ਟਰ ਵੀਜ਼ਾ, ਤੁਸੀਂ ਲਵਾਇਆ ਸੀ ਇਹ? ਤੁਹਾਡੇ ਵੀ ਆਪ 'ਚ ਲੱਗਿਆ ਸੀ?
ਹਾਂਜੀ, ਮੇਰੇ ਵੀ ਹਫ਼ਤੇ ਵਿਜ਼ਟਰ ਵੀਜ਼ਾ ਲੱਗਿਆ ਸੀ। ਉਸ ਤੋਂ ਬਾਅਦ ਇਹ ਕਹਿੰਦਾ ਮੈਂ ਵਾਪਸ ਜਾਣਾ ਨਹੀਂ ਕਿ ਉੱਥੇ ਹੈ ਕੌਣ ਹੈਗਾ, ਕੋਈ ਨਹੀਂ ਹੈਗਾ ਇੰਡੀਆ 'ਚ, ਇਸ ਲਈ ਮੇਰੇ ਕੋਲ ਹੀ ਇੱਥੇ ਰਹਿ ਗਿਆ। ਤੇ ਇਹਨੇ ਅਪਲਾਈ ਕੀਤਾ ਕਿ ਮੈਂ ਆਪਣਾ ਰਿਫਿਊਜੀ ਕਰਕੇ ਤੇ ਮੈਂ ਪੱਕਾ ਹੋ ਜਾਵਾਂ, ਪਰ ਰਿਫਿਊਜੀ ਵਾਲਾ ਇਹਦਾ ਕੈਂਸਲ ਕੁੰਸਲ ਹੋ ਗਿਆ, ਇਹਦਾ ਕੁਝ ਨਹੀਂ ਚੱਲਿਆ ਤੇ 2-3 ਸਾਲ ਚੱਲਦਾ ਰਿਹਾ ਕੇਸ, ਨਹੀਂ ਹੋਇਆ ਇਹਦਾ ਕੁਝ ਵੀ।
ਹੂੰ ਹੂੰ
ਤੇ ਮੈਨੂੰ ਇਹੀ ਲੱਗਦਾ ਕਿ ਇਹਦੇ ਦਿਮਾਗ ਤੇ ਇਸ ਚੀਜ਼ ਦਾ ਲੋਡ ਪੈ ਗਿਆ।
ਦੇਖੋ, ਸਾਡੀ ਵੀ ਇਹ ਕੋਸ਼ਿਸ਼ ਆ ਵੀ ਇਹ ਵੀਰਾ ਠੀਕ ਹੋ ਕੇ ਦੁਬਾਰਾ ਨਾਰਮਲ ਹੋ।
ਮੇਰੀ ਇਹ ਨੌਲੇਜ ਹਾਂਜੀ।
ਦੇਖੋ, ਇੱਥੇ ਤਾਂ ਸਾਡੇ ਕੋਲ ਰਹਿ ਸਕਦਾ, ਚਾਹੇ ਜ਼ਿੰਦਗੀ ਭਰ ਰਵੇ ਸਾਡੇ ਕੋਲ, ਸਾਨੂੰ ਕੋਈ ਪ੍ਰੋਬਲਮ ਨਹੀਂ, ਭਰਾ ਵਾ ਸਾਡਾ। ਪਰ ਸਾਡਾ ਮਕਸਦ ਇਹ ਰਹਿੰਦਾ ਵੀ ਬੰਦਾ ਆਪਣੀ ਲਾਈਫ 'ਚ ਅੱਗੇ ਵਧੇ, ਆਪਣੀ ਲਾਈਫ 'ਚ ਅੱਗੇ ਕੁਝ ਹੋਰ ਨਾ ਆਪਣਾ ਸਟੈਪ ਲਵੇ।
ਠੀਕ ਹੈ ਵੀਰ ਜੀ।
ਹੁਣ ਜੇ ਕੱਲ੍ਹ ਨੂੰ ਇਹ ਠੀਕ ਹੋ ਜਾਂਦਾ, ਬਿਲਕੁਲ ਨਾਰਮਲ ਹੋ ਜਾਂਦਾ, ਤਾਂ ਇਹ ਦੁਬਾਰਾ ਕੈਨੇਡਾ ਆ ਕੇ ਕੋਈ ਆਪਦਾ ਕੰਮ ਕਰ ਸਕਦਾ, ਇਮੀਗ੍ਰੇਸ਼ਨ ਦਾ ਉੱਥੇ ਕੇਸ ਲਾ ਸਕਦਾ।
ਓਕੇ। ਹਾਂ ਹਾਂ। ਹਾਂਜੀ ਭਾਜੀ, ਜੇਕਰ ਇੱਥੇ ਆ ਜੇ ਤੇ ਮੈਂ ਤਾਂ ਸੱਚੀ ਕਹਿੰਦੇ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੋਊਗਾ, ਠੀਕ ਹੋ ਗਿਆ।
ਪਰ ਭੈਣ ਮੇਰੀ, ਉਹਦੇ ਲਈ ਤੈਨੂੰ ਸਪੋਰਟ ਕਰਨੀ ਪੈਣੀ ਹੈ। ਤੇਰਾ ਉਹਦੇ ਤੇ ਨਾਲ ਰਿਕਾਰਡ ਤੇਰਾ ਮੈਚ ਹੋਊ, ਪਰ ਉਹਦੇ ਤੇ ਤੇਰੀ ਕੋਈ ਜ਼ਿੰਮੇਵਾਰੀ ਐ ਨਹੀਂ ਹੋਊਗਾ ਵੀ ਤੇਰਾ ਕੋਈ ਪੈਸੇ ਲੱਗਣੇ ਆ ਤੇਰੇ। ਪਰ ਇੱਕ ਭਰਾ ਦੀ ਜ਼ਿੰਮੇਵਾਰੀ ਤੁਹਾਨੂੰ ਹੀ ਚੱਕਣੀ ਪੈਣੀ ਹੈ ਕਾਗਜ਼ਾਂ ਪੱਤਰਾਂ 'ਚ।
ਹਾਂਜੀ ਵੀਰ। ਹਾਂਜੀ ਹਾਂਜੀ, ਮੈਨੂੰ ਬਿਲਕੁਲ ਵੀਰ ਜੀ, ਬਿਲਕੁਲ ਸਹੀ ਗੱਲ ਹੈ ਮੈਮ।
ਕੋਈ ਨਾ, ਸਾਨੂੰ ਵੀ ਇਹਦੇ ਬਾਰੇ ਕੋਈ ਜ਼ਿਆਦਾ ਨਹੀਂ ਪਤਾ, ਅਸੀਂ ਵੀ ਹਜੇ ਗੱਲਾਂ ਹੀ ਕਰ ਰਹੇ ਹਾਂ, ਪਰ ਅਸੀਂ ਸੰਗਤ ਨੂੰ ਬੇਨਤੀ ਕਰਾਂਗੇ ਸ਼ਾਇਦ ਕੋਈ ਭੈਣ ਭਰਾ ਆਪਾਂ ਨੂੰ ਕੋਈ ਵਧੀਆ ਇਮੀਗ੍ਰੇਸ਼ਨ ਵਾਲੇ ਜਿਹੜੇ ਵੀਰ ਨੇ ਉਹ ਕੋਈ ਆਪਣੀ ਮਦਦ ਕਰਨ, ਆਉਣ ਵਾਲੇ ਸਮੇਂ 'ਚ ਇਹਦੀ ਦੁਬਾਰਾ ਤੋਂ ਆਪਾਂ ਫਾਈਲ ਲਾ ਸਕੀਏ।
ਠੀਕ ਹੈ ਜੀ। ਹਾਂਜੀ ਵੀਰ ਜੀ। Thank you ਵੀਰ ਜੀ, thank you,
ਕੋਈ ਗੱਲ ਨਹੀਂ ਮਨਜੀਤ ਕੌਰ ਭੈਣ ਜੀ, ਸ਼ੁਕਰੀਆ ਜੀ, ਸ਼ੁਕਰੀਆ।
thank you, thank you.
ਤੇ ਜਿਵੇਂ ਤੁਸੀਂ ਸਾਰੀ ਗੱਲਬਾਤ ਸੁਣੀ ਆ ਹਨਾ, ਗੁਰਪ੍ਰੀਤ ਵੀਰਾ ਉੱਥੇ 1 ਸਾਲ ਹੋ ਚੱਲਿਆ, 7-8 ਮਹੀਨੇ ਹੋ ਚੱਲੇ ਆ, ਸੜਕਾਂ ਤੇ ਰਹਿਣ ਲਈ ਮਜਬੂਰ ਸੀ, ਅਪਸੈਟ ਹੋ ਗਿਆ ਸੀ, ਸ਼ੈਲਟਰ 'ਚ ਰਹਿਣ ਲਈ ਮਜਬੂਰ ਸੀ। ਤਾਂ ਫਿਰ ਹੁਣ ਇਮੀਗ੍ਰੇਸ਼ਨ ਵਾਲਿਆਂ ਨੇ ਗੁਰਪ੍ਰੀਤ ਵੀਰੇ ਨੂੰ ਇੰਡੀਆ ਵਾਪਸ ਭੇਜਤਾ। ਹੁਣ ਉਹਨਾਂ ਦੇ ਸਿਸਟਰ ਨੂੰ ਇਹ ਵੀ ਨਹੀਂ ਪਤਾ ਵੀ ਉਹਦੇ ਕੋਲੇ ਪਾਸਪੋਰਟ ਕਿਹੜਾ ਵਾ। ਇਹ ਹੁਣ ਇਮੀਗ੍ਰੇਸ਼ਨ ਵਾਲਿਆਂ ਨੇ ਜਾਂ ਤਾਂ ਇਦਾਂ ਕੀਤਾ ਵੀ ਉਹਨਾਂ ਨੂੰ ਦੱਸਿਆ ਹੀ ਨਹੀਂ, ਸ਼ੋਅ ਹੀ ਨਹੀਂ ਕੀਤਾ ਉਹਨਾਂ ਨੂੰ ਹਨਾ, ਤੇ ਜਾਂ ਭੈਣ ਥੋੜਾ ਡਰਦੇ ਰਹੇ, ਉਹਨਾਂ ਨੇ ਜ਼ਿਆਦਾ ਪੁੱਛਿਆ ਨਹੀਂ, ਕਿਉਂਕਿ ਉੱਥੇ ਆਪਦਾ ਵੀ ਸਟੇਟਸ ਬੰਦੇ ਨੂੰ ਐ ਹੁੰਦਾ ਵੀ ਕਿਤੇ ਮੈਨੂੰ ਨਾ ਕੋਈ ਮੇਰੇ ਤੇ ਨਾ ਦਿੱਕਤ ਆ ਜਾਵੇ, ਮੇਰੇ ਤੇ ਨਾ ਕੋਈ ਬਲੇਮ ਲੱਗ ਜਾਵੇ।
ਨਹੀਂ, ਉੱਥੇ PR ਨੇ ਇਸ।
ਤੇ ਮੰਨ ਲਓ ਜੇ ਉਹ ਥੋੜਾ ਜਿਹਾ ਇਨੀਸ਼ੀਏਟਿਵ ਲੈਂਦੇ ਅੱਗੇ ਹੋ ਕੇ ਤਾਂ ਇਹ ਚੀਜ਼ ਰੋਕੀ ਜਾ ਸਕਦੀ ਸੀ। ਬਾਕੀ ਚਲੋ ਅਸੀਂ ਉਹਨੂੰ ਬਲੇਮ ਨਹੀਂ ਕਰਦੇ ਭੈਣ ਨੂੰ, ਪਰ ਅਸੀਂ ਇੱਕ ਬੇਨਤੀ ਕਰਦੇ ਹਾਂ, ਉਹਨਾਂ ਦੇ ਪਾਸਪੋਰਟ ਤਾਂ ਆਪਾਂ ਦਿਖਾ ਨਹੀਂ ਸਕਦੇ ਸੋਸ਼ਲ ਮੀਡੀਆ ਤੇ ਕਿਉਂਕਿ ਬੈਨ ਆ ਇਹ ਚੀਜ਼ਾਂ, ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਭੈਣੇ, ਸੌਰੀ ਵੀਰ ਜੀ ਤੇ ਭੈਣੋ, ਜਿਹੜੇ ਤੁਸੀਂ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਹੋ, ਵੀ ਇਹ ਵੀਰੇ ਦਾ ਸਾਡੇ ਕੋਲ ਓਰੀਜਨਲ ਪਾਸਪੋਰਟ ਹੈਗਾ, ਇਹਦੇ ਕੋਲੇ 2028 ਤੱਕ ਦਾ ਵੀਜ਼ਾ ਹੈਗਾ। ਇਹ ਡਿਪਰੈਸ਼ਨ ਚਲਾ ਗਿਆ, ਅਪਸੈਟ ਹੋ ਗਿਆ, ਸਿਰਫ ਇਸ ਕਰਕੇ ਵੀ ਇਹਨੂੰ ਇੰਡੀਆ ਵਾਪਸ ਆਉਣਾ ਪੈ ਰਿਹਾ ਸੀ। ਇਹਦਾ ਉੱਥੇ ਕੋਈ ਸਿਸਟਮ ਨਹੀਂ ਬਣਿਆ, ਕੱਲਾ ਸੀਗਾ, ਨਾ ਇੰਡੀਆ 'ਚ ਕੋਈ ਆ, ਦੂਜਾ ਭਰਾ ਵਾ ਉਹਦੇ ਨਾਲ ਕੋਈ ਲਿੰਕ ਹੀ ਨਹੀਂ, ਸੰਬੰਧ ਹੀ ਨਹੀਂ, ਉਹ ਕਿੱਥੇ ਰਹਿੰਦਾ। ਇੱਕ ਭੈਣ ਆ ਉਹਦੇ ਕੋਲ ਰਹਿੰਦਾ ਸੀ। ਹੁਣ ਉੱਥੇ ਇਹ ਸੜਕਾਂ ਤੇ ਰੁਲ ਰਿਹਾ ਸੀ ਕੈਨੇਡਾ ਦੇ ਵਿੱਚ। ਤੇ ਜਦੋਂ ਸਾਨੂੰ ਵੀਡੀਓ ਭੇਜੀ, ਵੀਰੇ ਉਹਨਾਂ ਨੇ ਵੀ ਆ ਕੇ ਗੱਲ ਕੀਤੀ, ਮਨਜੀਤ ਕੌਰ ਭੈਣ ਨੇ ਵੀ ਸਾਡੇ ਨਾਲ ਗੱਲ ਕੀਤੀ ਵੀ ਮੇਰੇ ਭਰਾ ਨੂੰ ਇੰਡੀਆ ਡਿਪੋਰਟ ਕਰ ਰਿਹਾ, ਵੀ ਸਾਡਾ ਰਿਸ਼ਤੇਦਾਰ ਕੋਈ ਨਹੀਂ ਇੰਡੀਆ 'ਚ, ਵੀ ਉਹ ਠੀਕ ਨਹੀਂ ਹੈਗਾ ਮੈਂਟਲੀ, ਉਹ ਕਿੱਥੇ ਜਾਊਗਾ। ਤਾਂ ਅਸੀਂ ਭੈਣ ਨੂੰ ਕਿਹਾ ਸੀ ਵੀ ਕੋਈ ਨਾ ਭੈਣੇ ਤੂੰ ਫਿਕਰ ਨਾ ਕਰ, ਸਾਡਾ ਭਰਾ ਵਾ, ਵੀ ਸਾਡੇ ਕੋਲੇ ਰਹੂਗਾ ਆ ਕੇ ਉਹ। ਤੇ ਉਹ ਦਿਨ ਵੀਰੇ ਹੁਣੀ ਵੀ ਆ ਕੇ ਗਏ, ਜਵਾਈ ਵੀਰੇ ਹੁਣੀ, ਇਹਨਾਂ ਨੇ ਵੀ ਗੱਲ ਕੀਤੀ। ਇਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਇੱਕ ਵਾਰੀ ਦਿੱਲੀ ਏਅਰਪੋਰਟ ਤੋਂ ਲੈ ਆਓ, ਵੀ ਸਾਡੇ ਕੋਲ ਲੈ ਕੇ ਆਉਣ ਨੂੰ ਸਮਾਂ ਨਹੀਂ, ਵੀ ਕੋਈ ਗੱਲ ਨਹੀਂ, ਅਸੀਂ ਪੂਰੀ ਸਪੋਰਟ ਕਰਾਂਗੇ, ਵੀਰਾ ਸਾਡੇ ਕੋਲ ਰਹਿ ਕੇ ਦੁਬਾਰਾ ਫੇਰ ਤੋਂ ਰਿਵਾਈਵ ਕਰ ਸਕਦਾ। ਤੇ ਇਸ ਕਰਕੇ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਇਹਦੀ ਮਦਦ ਕਰਦਾ ਡਾਕੂਮੈਂਟ ਲੈ ਕੇ ਸਾਤੋਂ, ਵੀ ਇਹ ਚਲੋ 6 ਮਹੀਨਿਆਂ ਨੂੰ, ਸਾਲ ਨੂੰ ਇਹ ਦੁਬਾਰਾ ਠੀਕ ਹੋ ਕੇ, ਰਿਕਵਰ ਹੋ ਕੇ
ਇਹ ਮੈਂ ਆਪ ਹੀ ਜਾ ਆਊਂਗਾ।
ਵੀ ਦੁਬਾਰਾ ਇਹ ਕੈਨੇਡਾ ਜਾਣ ਜੋਗਾ ਹੋ ਜਾਵੇ, ਕਿਉਂਕਿ 2028 ਤੱਕ ਦਾ ਇਹਦੇ ਕੋਲ ਵੀਜ਼ਾ ਪਿਆ ਵਾ ਹਜੇ। ਤੇ ਇਹਦੇ ਉੱਤੇ ਕੋਈ ਵੀ ਉਹਨਾਂ ਨੇ ਡਿਪੋਰਟ ਦੀ ਜਾਂ ਕਿਸੇ ਚੀਜ਼ ਦੀ ਸਟੈਂਪ ਨਹੀਂ ਲਾਈ ਗਈ। ਭੈਣ ਦੱਸਦੇ ਆ ਵੀ ਕੋਈ ਇਹਦੇ ਕੋਲੇ ਪੇਪਰ ਆ, ਉਹ ਵੀ ਅਸੀਂ ਤੁਹਾਨੂੰ ਭੇਜ ਦਾਂਗੇ ਜਿਹੜੇ ਕੋਈ ਪੇਪਰ ਹੈਗੇ ਆ। ਪਰ ਸਾਡੀ ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ 'ਚ ਗੁਰਪ੍ਰੀਤ ਵੀਰਾ ਫੇਰ ਤੋਂ ਆਪਣਾ ਜੀਵਨ ਬਤੀਤ ਕਰੇ, ਕਿਉਂਕਿ ਹੁਣ 6 ਸਾਲ ਇਹ ਕੈਨੇਡਾ ਲਾ ਕੇ ਆਇਆ ਤੇ 6 ਸਾਲਾਂ ਦੇ ਵਿੱਚ ਤੁਸੀਂ ਦੇਖੋ ਕੀ ਹਾਲ ਕਰਤਾ ਇਹਦਾ ਕੈਨੇਡਾ ਨੇ। ਕੈਨੇਡਾ ਦੇ ਵਿੱਚ ਸਾਡੇ ਭੈਣ ਭਰਾ ਬਹੁਤ ਰੰਗੀ ਵਸਦੇ ਆ, ਬੜੀਆਂ ਤਰੱਕੀਆਂ ਕੀਤੀਆਂ ਹੋਈਆਂ, ਪਰ ਇੱਕ ਗੱਲ ਉੱਥੇ ਬਹੁਤ ਆ ਵੀ ਉੱਥੇ ਆਪਣੇ ਵੀ ਆਪਣਿਆਂ ਦਾ ਸਾਥ ਨਹੀਂ ਦੇ ਪਾਉਂਦੇ। ਉੱਥੇ ਸਭ ਤੋਂ ਵੱਡੀ ਇਕੱਲੇਪਣ ਦੀ ਬਿਮਾਰੀ ਹੈ ਜਿਹੜੀ, ਇਕੱਲੇਪਣ ਦੀ ਸਮੱਸਿਆ ਜਿਹੜੀ, ਉਹ ਬਹੁਤ ਵੱਡੀ ਹੈ।
ਬਹੁਤ ਜਾਣੇ ਆ ਵੀਰ, ਬਹੁਤ।
ਕਿਉਂ ਗੁਰਪ੍ਰੀਤ ਵੀਰੇ, ਇਦਾਂ ਹੀ ਰਿਹਾ ਨਾ, ਇਕੱਲੇਪਣ ਨੇ ਇੱਥੇ ਤੱਕ ਲਿਆਂਦਾ ਨਾ।
ਬਹੁਤ ਬੁਰਾ। ਹਾਂਜੀ।
ਤੇ ਗੁਰਪ੍ਰੀਤ ਅੱਜ ਕੈਨੇਡਾ ਤੋਂ ਰੁਲਦਾ ਖੁਰਦਾ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਪਹੁੰਚਿਆ। ਇਹ ਵੀਰ ਦੀ ਆਪਦੀ ਦਾਸਤਾਵਾਂ ਇਹ ਵੀਰ ਬੋਲ ਕੇ ਵੀ ਦੱਸੂਗਾ ਵੀ ਇਹਨੇ ਕਿੱਦਾਂ ਕਿੱਦਾਂ ਦੇ ਦੁੱਖ ਹੰਢਾਏ ਆ ਉੱਥੇ, ਕਿੱਦਾਂ ਦੀਆਂ ਤਕਲੀਫਾਂ ਦਾ ਇਹਨੇ ਸਾਹਮਣਾ ਕੀਤਾ। ਪਰ ਅੱਜ ਸਾਡੇ ਬੱਚੇ ਕੈਨੇਡਾ ਕੈਨੇਡਾ ਕਰਦੇ ਆ, ਪਰ ਇਸ ਵੀਰ ਦੀ ਵੀਡੀਓ ਤੋਂ ਸਾਨੂੰ ਇੱਕ ਲੈਸਨ ਵੀ ਮਿਲਦਾ ਵੀ ਜੇ ਸਾਡੇ ਸੋਸ਼ਲ ਸਿਸਟਮ ਨਹੀਂ ਕੰਮ ਕਰਦਾ, ਜੇ ਸਾਡਾ ਆਲਾ ਦੁਆਲਾ ਸਾਡੇ ਆਪਣੇ ਜਾਂ ਸਾਨੂੰ ਸਮਾਜ ਦੇ ਵਿੱਚੋਂ ਸਪੋਰਟ ਨਹੀਂ ਮਿਲਦੀ, ਤਾਂ ਕੈਨੇਡਾ ਵੀ ਕਿਸੇ ਕੰਮ ਦੀ ਨਹੀਂ। ਉੱਥੇ ਵੀ ਰਾਜੇ ਨੂੰ ਭਿਖਾਰੀ ਬਣਾ ਦਿੰਦੀ ਕੈਨੇਡਾ। BA ਪਾਸ ਸੀ ਬਾਈ, 2019 ਚ ਗਿਆ, 2028 ਤੱਕ ਦਾ ਵੀਜ਼ਾ ਸੀ ਇਹਦੇ ਕੋਲੇ। ਇਹਨੇ ਵਾਪਸ ਆਉਣਾ ਸੀ, ਚਲੋ ਵਿਜ਼ਟਰ ਸੀਗਾ ਇਹ ਨਹੀਂ ਆਇਆ ਵਾਪਸ ਕਿਉਂਕਿ ਇੰਡੀਆ 'ਚ ਇਹਦਾ ਕੋਈ ਹੈ ਹੀ ਨਹੀਂ ਸੀਗਾ। ਉੱਥੇ ਵੇਅਰ ਹਾਊਸ 'ਚ ਕੰਮ ਕਰਦਾ ਸੀ, ਪੈਸੇ ਤਾਂ ਕਮਾਉਂਦਾ ਰਿਹਾ ਤੂੰ।
ਹਾਂਜੀ।
ਆ ਹੁਣ ਜਦੋਂ ਫਿਰ ਤੈਨੂੰ ਉਹਨਾਂ ਨੇ ਤੇਰੀ ਫਾਈਲ ਰਿਜੈਕਟ ਕਰਤੀ, ਉਦੋਂ ਬਾਅਦ ਫਿਰ ਕੰਮ ਛੱਡਤਾ।
ਹਾਂਜੀ।
ਕੋਈ ਨਸ਼ਾ ਵੀ ਕਰਦਾ ਸੀ ਤੂੰ?
ਨਹੀਂ।
ਕੋਈ ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ?
ਨਹੀਂ।
ਕੋਈ ਨਹੀਂ। ਫਿਰ ਤੇਰੀ ਜਿਹੜੀ ਕਮਾਈ ਸੀ, ਜਿਹੜੀ ਤੇਰੇ ਕੋਲੇ ਪੈਸੇ ਇੰਨੇ 5-4 ਸਾਲਾਂ 'ਚ ਕਮਾਏ ਹੋਣੇ, ਕੋਈ ਸੇਵਿੰਗ ਨਹੀਂ ਸੀ ਤੇਰੇ ਕੋਲੇ?
ਮੈਂ ਲਾਸਟ ਟਾਈਮ ਗੁਰਦੁਆਰੇ ਰਹਿਣ ਲੱਗ ਪਿਆ ਸੀ।
ਅੱਛਾ, ਗੁਰਦੁਆਰਾ ਸਾਹਿਬ ਰਹਿਣ ਲੱਗ ਪਏ।
ਅਤੇ ਗੁਰਦੁਆਰੇ ਤੋਂ ਜਦੋਂ ਮੈਂ ਉਹ ਹਸਪਤਾਲ ਆਇਆ ਤਾਂ ਉਦੋਂ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹਨਾਂ ਨੇ ਨਾਲ ਦੀ ਨਾਲ ਹੀ ਕਹਿ ਦਿੱਤਾ ਵੀ ਨਹੀਂ, ਉੱਥੇ ਸਬਮਿਟ ਕਰਦੇ ਉਹਨਾਂ ਨੂੰ ਜਾਣ ਨਹੀਂ ਦਿੱਤਾ।
ਕਿਹਨਾਂ ਨੇ?
ਹੋਸਪਿਟਲ ਵਾਲਿਆਂ ਨੇ।
ਅੱਛਾ, ਉੱਥੇ ਐਡਮਿਟ ਕਰ ਲਿਆ ਪੱਕਾ ਹੀ, ਉਹਨਾਂ ਨੇ ਨਿਕਲ ਨਹੀਂ ਦਿੱਤਾ।
ਹਾਂ ਹਾਂ।
ਹੁਣ ਕਿੰਨੇ ਮਹੀਨਿਆਂ ਤੋਂ ਤੂੰ ਉਹਨਾਂ ਦੇ ਕੋਲੇ ਸੀ?
ਤਕਰੀਬਨ 5-6 ਮਹੀਨੇ ਹੋ ਗਏ, ਸ਼ਾਇਦ ਜ਼ਿਆਦਾ ਹੀ ਹੋ ਗਏ।
ਉਹਨਾਂ ਕੋਲੇ ਸੀਗੇ ਤੁਸੀਂ। ਠੀਕ ਆ ਵੀਰੇ, ਕੋਈ ਨਾ ਗੁਰਪ੍ਰੀਤ ਵੀਰੇ, ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਨਾਲ ਆ, ਆਪਾਂ ਰਲ ਮਿਲ ਕੇ ਲੜਾਈ ਲੜਾਂਗੇ, ਫਿਕਰ ਨਾ ਕਰ, ਠੀਕ ਆ? ਫਿਕਰ ਨਾ ਕਰ। ਕਰਿਓ ਜੀ ਅਰਦਾਸ ਗੁਰਪ੍ਰੀਤ ਵੀਰੇ ਵਾਸਤੇ। ਤੇ ਇਹ ਕੈਨੇਡਾ ਤੋਂ ਵੀਰਾ ਸਿੱਧਾ ਏਅਰਪੋਰਟ ਤੋਂ ਵੀਰੇ ਹੁਣੀ ਇੱਥੇ ਸਾਡੇ ਕੋਲ ਹੀ ਲੈ ਕੇ ਆਏ ਨੇ ਇਹਨੂੰ ਦਿੱਲੀ ਏਅਰਪੋਰਟ ਤੋਂ, ਤੇ 6 ਸਾਲ ਇਹ ਕੈਨੇਡਾ ਲਾ ਕੇ ਆਇਆ ਤੇ 6 ਮਹੀਨੇ ਇਹ ਹੁਣ ਕਸਟਡੀ ਦੇ ਵਿੱਚ ਲਾ ਕੇ ਆਇਆ। ਉੱਥੇ ਇਮੀਗ੍ਰੇਸ਼ਨ ਦੀ ਕੋਈ ਕਸਟਡੀ, ਹਸਪਤਾਲ 'ਚ ਇਹਨੂੰ ਰੱਖਿਆ ਹੋਇਆ ਸੀ, ਉੱਥੇ ਸ਼ੈਲਟਰ 'ਚ ਹੀ, ਤੇ ਬਹੁਤ ਬੁਰੀ ਹਾਲਤ ਸੀ। ਉਹ ਵੀਡੀਓ ਵੀ ਅਸੀਂ ਅਟੈਚ ਕੀਤੀਆਂ ਜਿਹੜੀਆਂ ਸਾਨੂੰ ਉੱਥੋਂ ਵੀਡੀਓ ਭੇਜੀਆਂ ਗਈਆਂ ਸੀ ਇਹਦੀਆਂ ਬਾਈ ਦੀਆਂ, ਵੀ ਕਿੱਦਾਂ ਦੇ ਹਾਲਾਤ 'ਚ ਰਹਿੰਦਾ ਸੀ, ਨਹਾਉਣਾ ਨਹੀਂ, ਧੋਣਾ ਨਹੀਂ, ਵਾਲ ਕਟਾਉਣੇ, ਲੀੜੇ ਕੱਪੜੇ ਧੋਣੇ, ਸਾਫ ਸੁਥਰਾ ਕੁਛ ਉੱਥੇ ਨਹੀਂ ਸੀ ਮਿਲ ਰਿਹਾ ਇਹਨੂੰ। ਤੇ ਹੁਣ ਇੱਥੇ ਵੀਰ ਸਾਡੇ ਕੋਲੇ ਪਹੁੰਚ ਗਿਆ।
ਵਾਲ ਵਾਲ ਤਾਂ ਹਾਲੇ ਵੀ ਮੇਰੇ ਬੁਰਾ ਹਾਲ ਹੈ।
ਕੋਈ ਨਾ, ਆਪਾਂ ਹੁਣ ਇਸ਼ਨਾਨ ਕਰਦੇ ਹਾਂ, ਨਹਾਉਂਦੇ ਹਾਂ, ਆਪਾਂ ਕੱਪੜੇ ਬਦਲਦੇ ਹਾਂ, ਫਿਕਰ ਨਾ ਕਰ, ਠੀਕ ਹੈ ਵੀਰੇ? ਕੋਈ ਸ਼ੁਕਰੀਆ ਸਚਦੇਵਾ ਸਾਹਿਬ ਤੁਹਾਡਾ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ। ਵੀਰੇ ਧੰਨਵਾਦ ਤੁਹਾਡਾ, ਤੁਸੀਂ ਦਿੱਲੀ ਤੋਂ ਲੈ ਕੇ ਆਏ ਹੋ ਨਾ, ਸ਼ੁਕਰੀਆ ਤੁਹਾਡਾ ਬਹੁਤ। ਠੀਕ ਹੈ ਜੀ, ਜਰੂਰ ਸੋਚਿਓ ਵੀ, ਵਿਚਾਰਿਓ ਵੀ। ਕਨੇਡਾ ਬਹੁਤ ਚੰਗੀ ਆ ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਉੱਥੇ ਜੁਆਇੰਟ ਰਹਿੰਦੇ ਨੇ, ਇੱਕ ਦੂਜੇ ਦਾ ਸਾਥ ਦਿੰਦੇ ਨੇ, ਚਾਹੇ ਉਹ ਦੋਸਤ ਮਿੱਤਰ ਨੇ, ਚਾਹੇ ਉਹ ਰਿਸ਼ਤੇਦਾਰ ਨੇ, ਭੈਣ ਭਰਾ ਨੇ। ਪਰ ਜਦੋਂ ਕੋਈ
ਮੇਰੇ ਵਰਗੇ ਬਹੁਤ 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 ਜਾਣੇ ਨੇ।
ਬਹੁਤ ਜਾਣੇ ਨੇ, ਬਹੁਤ ਨੇ ਉੱਥੇ। ਵੀਰ ਦੱਸਦਾ ਵੀ ਸਾਡੇ ਪੰਜਾਬੀ ਭਰਾ, ਸਾਡੇ ਕੋਲ ਵੀ ਵੀਡੀਓ ਆਉਂਦੀ ਰਹਿੰਦੀ। ਹੁਣ ਅਸੀਂ ਜਾ ਕੇ ਆਏ, ਅਸੀਂ ਮਿਲ ਦੇਖ ਕੇ ਵੀ ਆਏ ਆ ਉੱਥੇ ਹਾਲਾਤ। ਬਹੁਤ ਲੋਕ ਨੇ ਜਿਹੜੇ ਉੱਥੇ ਸੜਕਾਂ ਤੇ ਰਹਿੰਦੇ ਨੇ।
ਉੱਥੇ ਸ਼ੈਲਟਰ ਜਿਹੜੇ ਹੁੰਦੇ ਆ, ਉਹ ਬੰਨ੍ਹ ਬੰਨ੍ਹ ਕੇ ਰੱਖਦੇ ਆ।
ਇਸ ਬੰਦੇ ਨੂੰ ਬੰਨ੍ਹ ਕੇ ਰੱਖਦੇ ਸ਼ੈਲਟਰ 'ਚ?
ਕੁੱਟਦੇ ਆ।
ਕੁੱਟਦੇ ਵੀ ਆ?
ਮੈਂ ਪਹਿਲੇ ਸੋਚਿਆ ਸ਼ੈਲਟਰ ਜਾਵਾਂ, ਫਿਰ ਮੈਂ ਤਾਂ ਹੀ ਨਹੀਂ ਗਿਆ।
ਕੋਈ ਨਾ, ਆਪਾਂ ਸਾਰੀ ਡਿਟੇਲ 'ਚ ਗੱਲ ਕਰਾਂਗੇ ਇਹਦੇ ਬਾਰੇ 'ਚ ਬੈਠ ਕੇ। ਤੁਸੀਂ ਦਿਓ ਜਾਣਕਾਰੀ ਤਾਂ ਜੋ ਹੋਰ ਲੋਕਾਂ ਨੂੰ ਵੀ ਇਹਦੇ ਬਾਰੇ 'ਚ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪ੍ਰੀਤ ਸਿੰਘ।
ਕਿੱਥੇ ਰਹਿੰਦੇ ਹੋ?
ਇੱਥੇ।
ਇੰਡੀਆ ਦੇ ਕਿੱਥੇ ਰਹਿੰਦੇ ਹੋ?
ਇੰਡੀਆ 'ਚ ਟਿਕਾਣਾ ਕੋਈ ਨਹੀਂ ਹੈਗਾ।
ਡਿਪਰੈਸ਼ਨ 'ਚ ਕਿਵੇਂ ਚਲੇ ਗਏ?
ਪਤਾ ਨਹੀਂ, ਮੈਂ ਮਤਲਬ ਸ਼ਾਇਦ ਡਾਕਟਰ ਕਹਿੰਦੇ ਆ ਬਈ ਦਿਮਾਗ ਦਾ ਸਟ੍ਰੋਕ ਆਇਆ, ਉਹ ਵੀ ਰਨ ਹੋ ਗਿਆ।
ਉਹਨਾਂ ਦੀਆਂ ਪਿਛਲੀਆਂ ਫੋਟੋਆਂ ਮੇਰੇ ਕੋਲੇ ਪਈਆਂ। ਤੁਸੀਂ ਜੱਜ ਨਹੀਂ ਕਰ ਸਕਦੇ ਕਿ ਕਿੰਨੀ ਪਰਸਨੈਲਿਟੀ ਵਾਲਾ ਬੰਦਾ ਜਿਸ ਕੰਡੀਸ਼ਨ ਦੇ ਵਿੱਚ ਜਾ ਸਕਦਾ। ਮੈਂ ਦਿਖਾਉਣਾ ਤੁਹਾਨੂੰ। ਚਲੋ।